ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਸਾਰਿਆਂ ਨੇ ਬੜੀ ਸਪੋਰਟ ਕੀਤੀ ਔਰ ਸਾਰਿਆਂ ਦੀ ਸਹਿਮਤੀ ਦੇ ਨਾਲ ਸਾਡਾ ਛੋਟਾ ਵੀਰ ਜਗਰੂਪ ਸਿੰਘ ਜਿਹੜਾ ਚੀਮਾ, ਇਹਨੂੰ ਸਰਪੰਚੀ ਜਿਹੜਾ ਸਰਬਸੰਮਤੀ ਨਾਲ ਸਰਪੰਚ ਜਿਹੜਾ ਉਹ ਐਲਾਨਿਆ।
ਲੰਮੇ ਸਮੇਂ ਤੋਂ ਕਈਆਂ ਪਿੰਡਾਂ ਦੇ ਵਿੱਚ ਵਿਕਾਸ ਹੋਏ ਵੀ ਬਹੁਤ ਨੇ ਤੇ ਕਈਆਂ ਪਿੰਡਾਂ ਦੇ ਵਿੱਚ ਨਹੀਂ ਹੋਏ। ਚੀਮਾ ਕਲਾਂ ਦੇ ਕਿਹੜੇ ਵਿਕਾਸ ਤੇ ਗੱਲ ਰਹਿਣ ਵਾਲੀ ਹੈ ਕਿ ਸੱਤਾ ਧਿਰ ਦਾ ਇੱਕ ਚੇਅਰਮੈਨ ਤੇ ਸੱਤਾ ਧਿਰ ਦਾ ਹੀ ਹੁਣ ਇੱਕ ਸਰਪੰਚ ਬਣਿਆ ਹੋਵੇ ਤਾਂ ਪਿੰਡ ਦੇ ਵਿੱਚੋਂ ਕੋਈ ਲਾਂਭਾ ਨਾ ਆਵੇ ਭਾਈ ਜੀ।
ਬਿਨਾਂ ਭੇਦਭਾਵ ਤੋਂ ਸਾਰਿਆਂ ਦੇ ਕੰਮ ਕਰਾਂਗੇ, ਵਿਕਾਸ ਵੀ ਕਰਾਂਗੇ। ਔਰ ਮੇਰੀ ਦਿਲੀ ਇੱਛਾ ਕਿ ਇੱਕ ਮੈਂ ਅ, ਪੰਜਾਬ ਦਾ ਚੇਅਰਮੈਨ ਹੋਣ ਨਾਤੇ ਜਿਹੜਾ ਮੇਰਾ ਪਿੰਡ ਆ, ਉਹ ਵੀ ਇੱਕ ਬਹੁਤ ਸੁੰਦਰ ਦਿੱਖ ਵਾਲਾ, ਹਰ ਤਰ੍ਹਾਂ ਦੀ ਉਹਦੇ ਵਿੱਚ ਮੈਡੀਕਲ ਸਹੂਲਤ, ਪਸ਼ੂਆਂ ਦਾ ਹਸਪਤਾਲ, ਡਿਸਪੈਂਸਰੀ ਹੋਵੇ, ਇੱਕ ਬੱਚਿਆਂ ਲਈ ਖੇਡ ਸਟੇਡੀਅਮ ਬਣਾਵਾਂਗੇ ਅਸੀਂ। ਅਸੀਂ ਯੰਗ ਮੁੰਡਾ ਸਰਪੰਚ ਬਣਾਇਆ ਔਰ ਵੀ ਸਾਨੂੰ ਖੁੱਲੇ ਗੱਫੇ ਜਿਹੜੇ ਉਹ ਸਰਕਾਰ ਤੋਂ ਹੀ ਲੈ ਕੇ ਆਵਾਂਗੇ ਔਰ ਬਹੁਤ ਸਾਰਾ ਵਿਕਾਸ ਕਰਾਂਗੇ।
ਹਰ ਪਿੰਡ ਦੀ ਇੱਕ ਸਮੱਸਿਆ ਹੁੰਦੀ ਹੈ ਚੀਮਾ ਸਾਹਿਬ, ਕਿ ਹਰ ਪਿੰਡ ਦੇ ਵਿੱਚ ਹੁਣ ਜਿੱਦਾਂ ਪਹਿਲਾਂ ਵੀ ਦੇਖਿਆ ਗਿਆ ਕਿ ਪੈਨਸ਼ਨਾਂ ਨੂੰ ਲੈ ਕੇ ਬਹੁਤ ਸਾਰੀਆਂ ਬੁਢੇਪਾ ਪੈਨਸ਼ਨਾਂ ਜਿਹੜੀਆਂ ਕਈਆਂ ਦੀ ਮੌਤ ਵੀ ਹੋ ਚੁੱਕੀ ਹੁੰਦੀ ਹੈ ਤੇ ਪੈਨਸ਼ਨ ਆਈ ਜਾਂਦੀ ਹੈ, ਪਰ ਕਈ ਜਿਹੜੇ ਜੀਂਦੇ ਹੁੰਦੇ ਆ, ਜਿਨ੍ਹਾਂ ਦੀ ਪੈਨਸ਼ਨ ਲੱਗਣ ਵਾਲੀ, ਉਹਨਾਂ ਦੀ ਨਹੀਂ ਲੱਗਦੀ, ਤਾਂ ਉਹ ਸਰਪੰਚ ਨਾਲ ਬੜੇ ਰੋਸੇ ਹੁੰਦੇ ਨੇ। ਐਵੇਂ ਕਿਵੇਂ ਦੀਆਂ ਇਹ ਮੁਸ਼ਕਲਾਂ ਤੇ ਜਿਹੜਾ ਉਹ ਪਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ?
ਇਹ ਸਾਰੇ ਸਾਡੀ ਟੀਮ ਦੇ ਸਾਥੀ, ਅਸੀਂ ਪਹਿਲਾਂ ਵੀ ਪਿੰਡ ਦੇ ਵਿੱਚ ਇਹੋ ਜਿਹੇ ਜਿਹੜੇ ਭਲਾਈ ਵਾਲੇ ਕਾਰਜ ਉਹ ਕਰਦੇ ਰਹਿੰਦੇ ਆ ਹਰ ਤਰ੍ਹਾਂ ਦੇ। ਕਿਸੇ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ, ਸਾਡੇ ਨਾਲ ਸੰਪਰਕ ਕਰਦਾ ਔਰ ਇਹ ਮੁੰਡੇ ਜਿਹੜੇ ਦਫ਼ਤਰਾਂ ਵਿੱਚ ਨਾਲ ਜਾ ਕੇ ਉਹਨਾਂ ਦਾ ਜਿਹੜਾ ਉਹ ਕੰਮ ਕਰਾਉਂਦੇ ਨੇ।
ਸਰਕਾਰ ਦੇ ਵਿੱਚ ਸਾਡੇ ਚੀਮਾ ਸਾਹਿਬ ਨੇ ਸਭ ਤੋਂ ਵੱਧ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਵੱਧ ਗ੍ਰਾਂਟਾਂ ਦੇ ਗੱਫੇ ਸਾਡੇ ਪਿੰਡ ਨੂੰ ਦਿੱਤੇ ਜਾਣ, ਤਾਂ ਜੋ ਸਾਡੇ ਪਿੰਡ ਦਾ ਵਿਕਾਸ, ਸਾਡਾ ਪਿੰਡ ਹੈ ਕਿ ਪੰਜਾਬ ਦਾ ਇੱਕ ਮੋਹਰੀ ਪਿੰਡ।
ਜੀ ਜੀ ਸਰਪੰਚ ਇਸ ਕਰਕੇ ਤਾਂ ਨਹੀਂ ਬਣੇ ਵੀ ਸਾਡੀ ਸਰਕਾਰ ਅਸੀਂ ਤਾਂ ਬਣੇ ਆ, ਤੇ ਜਾਂ ਫਿਰ ਪਿੰਡ ਦਾ ਵਿਕਾਸ ਹੈ ਮਨ ਦੇ ਵਿੱਚ ਕਿ ਹਿੰਡ ਨਹੀਂ ਪਗਾਈ, ਵਿਕਾਸ ਦੇ ਲਈ ਬਣੇ?
ਦਾ ਇਹਦਾ ਕੋਈ ਚੱਕਰ ਨਹੀਂ ਆ, ਇਹ ਆ ਕਿ ਵਿਕਾਸ ਕਰਨ ਵਾਸਤੇ ਪਿੰਡ। ਤੇ ਫਿਰ ਸਾਡਾ ਵੀ ਦਿਲ ਕੀਤਾ ਕਿ ਚਲੋ ਸਿਆਸਤ ਦੇ ਵਿੱਚ ਆਈਏ ਤੇ ਤਾਂ ਜੋ ਕਿ ਪਿੰਡ ਲੋਕਾਂ ਦੀ ਸੇਵਾ ਕੀਤੀ ਜਾ ਸਕੇ। ਸਰਪੰਚ ਬਣਨਾ ਜ਼ਰੂਰੀ ਹੈ, ਸੇਵਾ ਕਰਨ ਵਾਸਤੇ ਸਰਪੰਚ ਹੋਣਾ ਜ਼ਰੂਰੀ ਆ, ਉੱਦਾਂ ਸੇਵਾ ਨਹੀਂ ਹੁੰਦੀ। ਨੌਜਵਾਨਾਂ ਨੂੰ ਖੇਡਾਂ ਦੇ ਵੱਲ ਰੁਝਾਨ ਦੇਣਾ, ਇਹਦੇ ਵਾਸਤੇ ਖੇਡ ਸਟੇਡੀਅਮ ਬਣਾਉਣਾ, ਕੁਝ ਜੋ ਗਲੀਆਂ ਨਾਲੀਆਂ ਰਹਿ ਗਈਆਂ ਛੋਟੀਆਂ ਮੋਟੀਆਂ ਉਹ ਰਹਿ ਗਈਆਂ, ਉਹ ਬਣਾਉਣੀਆਂ, ਛੱਪੜਾਂ ਛੱਪੜਾਂ ਦਾ ਕੰਮ ਜਿਹੜਾ ਕੋਈ ਅਧੂਰਾ ਰਹਿ ਗਿਆ, ਸਟਰੀਟ ਲਾਈਟਾਂ ਲਾਉਣੀਆਂ, ਲਾਇਬ੍ਰੇਰੀ ਬਣਾਉਣੀ, ਸਕੂਲ ਅਪਗ੍ਰੇਡ ਕਰਾਉਣਾ, ਬੱਚੇ ਪਿੰਡ ਹੀ ਰਹਿ ਕੇ ਪੜ੍ਹ ਸਕਣ, ਇਹਦੇ ਵਾਸਤੇ ਫੁੱਲ ਜ਼ੋਰ ਲਾ ਰਿਹਾ।
ਜੀ
ਸਾਡਾ ਆਪਣਾ ਪਿੰਡ ਆ, ਸਾਡੇ ਆਪਣਾ ਭਾਈ- ਭਾਈਚਾਰਾ, ਸਾਡਾ ਆਪਣਾ ਸਾਰੇ ਪਰਿਵਾਰ ਆ ਔਰ ਅਸੀਂ ਸਾਡੀ ਤਰਜੀਹ ਹੋਊ ਵੀ ਕਿਸੇ ਨੂੰ ਵੀ ਕੋਈ ਵੀ ਕਮੀ ਪੇਸ਼ੀ ਜਿਹੜੀ ਉਹ ਨਾ ਆਵੇ ਔਰ ਘਰੇ ਬੈਠੇ ਸਾਰੀਆਂ ਸਹੂਲਤਾਂ ਜਿਹੜੀਆਂ ਇੱਥੇ ਮਿਲਣ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਵਾਅਦੇ ਵੀ ਬੜੇ ਕੀਤੇ ਗਏ ਸੀ। ਕਿਵੇਂ ਵੇਖਦੇ ਹੋ ਕਿ ਇੱਕ ਪਿੰਡ ਤੋਂ ਨਸ਼ਾ ਖਤਮ ਕਰਨ ਦੇ ਲਈ ਉਪਰਾਲੇ ਕੀ ਰਹਿਣੇ ਚਾਹੀਦੇ ਨੇ ਅਤੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਿਵੇਂ ਜਿਹੜਾ ਭਰੋਸੇ ਦੇ ਵਿੱਚ ਲੈ ਕੇ ਇਸ ਤੇ ਜਿਹੜਾ ਜ਼ੋਰ ਦਿੱਤਾ ਜਾਵੇਗਾ?
ਕਿਉਂਕਿ ਮੁੱਖ ਮੰਤਰੀ ਮਾਨ ਸਾਹਿਬ ਦਾ ਹੈ ਵੀ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਸਾਡੇ ਜਿਹੜੇ ਬੱਚੇ ਆ, ਸਾਡੇ ਨੌਜਵਾਨ ਪੀੜ੍ਹੀ ਜਿਹੜੀ, ਇਹ ਇਹਨਾਂ ਨੂੰ ਖੇਡਾਂ ਵੱਲੇ ਲੈ ਕੇ ਜਾਣਾ। ਹਾਕੀ ਦੀ ਟੀਮ ਆਪਣੀ ਜਿੱਤ ਕੇ ਆਈ ਸੀ, ਉਹਨਾਂ ਨੂੰ ਹਰ ਖਿਡਾਰੀ ਨੂੰ ਕਰੋੜ ਕਰੋੜ ਰੁਪਈਆ ਸੀਐਮ ਸਾਹਿਬ ਨੇ ਦਿੱਤਾ ਕਿ ਉਹਨਾਂ ਨੂੰ ਇਹ ਆ ਵੀ ਨਸ਼ਿਆਂ ਦੀ ਦਲਦਲ ਤੋਂ ਜਿਹੜਾ ਫਸਿਆ ਨੌਜਵਾਨ ਨਿਕਲ ਕੇ ਖੇਡਾਂ ਵੱਲੇ ਆਵੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਫਸੇ ਨੇ, ਉਹਨਾਂ ਨੂੰ ਅਵੇਅਰ ਕਰੀਏ। ਪਿੰਡ ਲੈਵਲ ਤੇ ਸਾਰਾ ਪੰਚਾਇਤ ਦਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਜੇ ਕੋਈ ਬੰਦਾ ਵੇਚਦਾ, ਉਹਨੂੰ ਉਹਨੂੰ ਇੱਕ ਦੋ ਵਾਰ ਵਾਰਨ ਕੀਤਾ ਜਾਵੇ ਵੀ ਤੂੰ ਬੰਦਾ ਬਣ ਜਾ, ਕਿਉਂਕਿ ਪਿੰਡ ਦੇ ਵਿੱਚ ਪਤਾ ਹੀ ਹੁੰਦਾ ਕਿਹੜਾ ਬੰਦਾ ਇਦਾਂ ਦਾ ਕੰਮ ਕਰਦਾ।
ਪੱਟੀ ਹਲਕੇ ਦੇ ਪਿੰਡ ਚੀਮਾ ਕਲਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਸਰਬਸੰਮਤੀ ਇਸ ਪਿੰਡ ਦੇ ਵਿੱਚ ਵੀ ਹੋਈ ਹੈ। ਇਹ ਮਾਝੇ ਦਾ ਲਗਭਗ ਸੌਵਾਂ ਪਿੰਡ ਹੀ ਕਹਿ ਸਕਦੇ ਹਾਂ ਕਿ ਜਿੱਥੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਮਾਝੇ ਦੇ ਵਿੱਚ ਜਿਹੜੀਆਂ ਸਰਬਸੰਮਤੀਆਂ ਹੋ ਰਹੀਆਂ ਨੇ, ਉੱਥੇ ਇਸ ਪਿੰਡ ਦੇ ਵਿੱਚ ਵੀ ਸਰਬਸੰਮਤੀ ਦੇ ਨਾਲ ਨੌਜਵਾਨ ਜਗਰੂਪ ਸਿੰਘ ਨੂੰ ਜਿਹੜਾ ਹੈ, ਤਾਂ ਸਾਡੇ ਨਾਲ ਚੇਅਰਮੈਨ ਰਣਜੀਤ ਸਿੰਘ ਜੀ ਚੀਮਾ ਉਹ ਮੌਜੂਦ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਭਾਵਨਾਵਾਂ ਕੀ ਨੇ ਤੇ ਕਿਸ ਤਰੀਕੇ ਨਾਲ ਉਹ ਇਹ ਸਾਰੀ ਪੰਚਾਇਤੀ ਇਲੈਕਸ਼ਨ ਨੂੰ ਵੇਖਦੇ ਨੇ। ਚੀਮਾ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਜੀ, ਕਿਵੇਂ ਵੇਖਦੇ ਹੋ ਅ, ਜਿਹੜੀ ਇਲੈਕਸ਼ਨ ਹੋ ਰਹੀ ਹੈ, ਸਰਬਸੰਮਤੀਆਂ ਵੀ ਬਹੁਤ ਜ਼ਿਆਦਾ ਜਿਹੜੀਆਂ ਅ, ਆਪ ਦੀ ਪਾਰਟੀ ਵੱਲੋਂ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਸ ਦਿਨ ਪੰਚਾਇਤੀ ਇਲੈਕਸ਼ਨਾਂ ਅਨਾਉਂਸ ਕੀਤੀਆਂ ਸੀ, ਉਸ ਦਿਨ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਸੀ ਵੀ ਨ- ਨ- ਜਿਹੜਾ ਸਰਪੰਚ ਆ ਉਹ ਕਿਸੇ ਪਾਰਟੀ ਦਾ ਨਾ ਹੋਵੇ, ਉਹ ਪਿੰਡ ਦਾ ਸਾਂਝਾ ਸਰਪੰਚ ਹੋਵੇ।
ਜੀ।
ਔਰ ਉਹਦੇ ਵਿੱਚ ਉਹਨਾਂ ਤਰਜੀਹ ਕੀਤੀ ਵੀ ਨੌਜਵਾਨਾਂ ਨੂੰ, ਪੜ੍ਹੇ ਲਿਖੇ ਨੌਜਵਾਨਾਂ ਨੂੰ ਜਿਹੜਾ ਉਹ ਸਰਪੰਚੀ ਦੇ ਵਿੱਚ ਜਿਹੜਾ ਮੌਕਾ ਮਿਲਣਾ ਚਾਹੀਦਾ। ਔਰ ਸਾਡੇ ਸਮੂਹ ਨਗਰ ਨਿਵਾਸੀਆਂ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਸਾਰਿਆਂ ਨੇ ਬੜੀ ਸਪੋਰਟ ਕੀਤੀ ਔਰ ਸਾਰਿਆਂ ਦੀ ਸਹਿਮਤੀ ਦੇ ਨਾਲ ਸਾਡਾ ਛੋਟਾ ਵੀਰ ਜਗਰੂਪ ਸਿੰਘ ਜਿਹੜਾ ਚੀਮਾ, ਇਹਨੂੰ ਸਰਪੰਚੀ ਜਿਹੜਾ ਸਰਬਸੰਮਤੀ ਨਾਲ ਸਰਪੰਚ ਜਿਹੜਾ ਉਹ ਐਲਾਨਿਆ।
ਚੀਮਾ ਸਾਹਿਬ, ਪਿੰਡੋਂ ਪਿੰਡੀ ਵਿਕਾਸ ਦੀ ਗੱਲ, ਪਿਛਲੇ ਲੰਮੇ ਸਮੇਂ ਤੋਂ ਕਈਆਂ ਪਿੰਡਾਂ ਦੇ ਵਿੱਚ ਵਿਕਾਸ ਹੋਏ ਵੀ ਬਹੁਤ ਨੇ ਤੇ ਕਈਆਂ ਪਿੰਡਾਂ ਦੇ ਵਿੱਚ ਨਹੀਂ ਹੋਏ। ਚੀਮਾ ਕਲਾਂ ਦੇ ਕਿਹੜੇ ਵਿਕਾਸ ਤੇ ਗੱਲ ਰਹਿਣ ਵਾਲੀ ਹੈ ਕਿ ਸੱਤਾ ਧਿਰ ਦਾ ਇੱਕ ਚੇਅਰਮੈਨ ਤੇ ਸੱਤਾ ਧਿਰ ਦਾ ਹੀ ਹੁਣ ਇੱਕ ਸਰਪੰਚ ਬਣਿਆ ਹੋਵੇ, ਤਾਂ ਪਿੰਡ ਦੇ ਵਿੱਚੋਂ ਕੋਈ ਲਾਂਭਾ ਨਾ ਆਵੇ? ਭਾਈ ਜੀ ਕਹਿਣਗੇ ਤਾਂ ਪਿੰਡ ਵਾਲੇ ਤਾਂ ਇਹੀ ਕਹਿਣਗੇ।
ਨਹੀਂ ਲਾਂਭਾ ਆਉਣ ਦਿੰਦੇ ਆਪਾਂ ਬਿਨਾਂ ਭੇਦਭਾਵ ਤੋਂ ਸਾਰਿਆਂ ਦੇ ਕੰਮ ਕਰਾਂਗੇ, ਵਿਕਾਸ ਵੀ ਕਰਾਂਗੇ।
ਜੀ। ਜੀ।
ਔਰ ਮੇਰੀ ਦਿਲੀ ਇੱਛਾ ਕਿ ਇੱਕ ਮੈਂ ਅ, ਪੰਜਾਬ ਦਾ ਚੇਅਰਮੈਨ ਹੋਣ ਨਾਤੇ ਜਿਹੜਾ ਮੇਰਾ ਪਿੰਡ ਆ ਉਹ ਵੀ ਇੱਕ ਬਹੁਤ ਸੁੰਦਰ ਦਿੱਖ ਵਾਲਾ, ਹਰ ਤਰ੍ਹਾਂ ਦੀ ਉਹਦੇ ਵਿੱਚ ਮੈਡੀਕਲ ਸਹੂਲਤ, ਪਸ਼ੂਆਂ ਦਾ ਹਸਪਤਾਲ, ਡਿਸਪੈਂਸਰੀ ਹੋਵੇ, ਇੱਕ ਬੱਚਿਆਂ ਲਈ ਖੇਡ ਸਟੇਡੀਅਮ ਬਣਾਵਾਂਗੇ ਅਸੀਂ। ਜਿੰਨੀਆਂ ਵੀ ਇੱਕ ਵਧੀਆ ਇੱਕ ਪਿੰਡ ਵਿੱਚ ਸਹੂਲਤਾਂ, ਉਹ ਸਾਰੀਆਂ ਆਪਾਂ ਅ, ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਵੀ ਸਾਡਾ ਪਿੰਡ ਆ, ਅਸੀਂ ਸਾਨੂੰ ਸ਼ੌਂਕ ਆ, ਅਸੀਂ ਯੰਗ ਮੁੰਡਾ ਸਰਪੰਚ ਬਣਾਇਆ ਔਰ ਵੀ ਸਾਨੂੰ ਖੁੱਲ੍ਹੇ ਗੱਫੇ ਜਿਹੜੇ ਉਹ ਸਰਕਾਰ ਤੋਂ ਹੀ ਲੈ ਕੇ ਆਵਾਂਗੇ ਔਰ ਬਹੁਤ ਸਾਰਾ ਵਿਕਾਸ ਕਰਾਂਗੇ, ਇੱਕ ਮਿਸਾਲ ਪੈਦਾ ਕਰਾਂਗੇ ਵੀ ਇੱਕ ਵਧੀਆ ਪਿੰਡ ਬਣਾਵਾਂਗੇ।
ਹਰ ਪਿੰਡ ਦੀ ਇੱਕ ਸਮੱਸਿਆ ਹੁੰਦੀ ਹੈ ਚੀਮਾ ਸਾਹਿਬ ਕਿ ਹਰ ਪਿੰਡ ਦੇ ਵਿੱਚ ਹੁਣ ਜਿੱਦਾਂ ਪਹਿਲਾਂ ਵੀ ਦੇਖਿਆ ਗਿਆ ਕਿ ਪੈਨਸ਼ਨਾਂ ਨੂੰ ਲੈ ਕੇ ਬਹੁਤ ਸਾਰੀਆਂ ਬੁਢੇਪਾ ਪੈਨਸ਼ਨਾਂ ਜਿਹੜੀਆਂ ਕਈਆਂ ਦੀ ਮੌਤ ਵੀ ਹੋ ਚੁੱਕੀ ਹੁੰਦੀ ਹੈ ਤੇ ਪੈਨਸ਼ਨ ਆਈ ਜਾਂਦੀ ਹੈ, ਪਰ ਕਈ ਜਿਹੜੇ ਜੀਂਦੇ ਹੁੰਦੇ ਆ, ਜਿਨ੍ਹਾਂ ਦੀ ਪੈਨਸ਼ਨ ਲੱਗਣ ਵਾਲੀ, ਉਹਨਾਂ ਦੀ ਨਹੀਂ ਲੱਗਦੀ, ਤਾਂ ਉਹ ਸਰਪੰਚ ਨਾਲ ਬੜੇ ਰੋਸੇ ਹੁੰਦੇ ਨੇ। ਐਵੇਂ ਦੇ ਕਿਵੇਂ ਦੀਆਂ ਇਹ ਮੁਸ਼ਕਲਾਂ ਤੇ ਜਿਹੜਾ ਹੈ ਉਹ ਪਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ?
ਅਸਲੀ ਅਸੀਂ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਔਰ ਮੈਂ ਚੇਅਰਮੈਨ ਬਣਿਆ, ਇਹ ਸਾਰੇ ਸਾਡੀ ਟੀਮ ਦੇ ਸਾਥੀ। ਅਸੀਂ ਪਹਿਲਾਂ ਵੀ ਪਿੰਡ ਦੇ ਵਿੱਚ ਇਹੋ ਜਿਹੇ ਜਿਹੜੇ ਭਲਾਈ ਵਾਲੇ ਕਾਰਜ ਉਹ ਕਰਦੇ ਰਹਿੰਦੇ ਆ, ਹਰ ਤਰ੍ਹਾਂ ਦੇ ਪੈਨਸ਼ਨਾਂ ਦੇ ਵੀ, ਹੋਰ ਵੀ ਜੇ ਕਿਸੇ ਦਾ ਆਧਾਰ ਕਾਰਡ ਬਣਨ ਵਾਲਾ, ਕਿਸੇ ਦਾ ਵੋਟਰ ਕਾਰਡ ਬਣਨ ਵਾਲਾ, ਕਿਸੇ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ, ਸਾਡੇ ਨਾਲ ਸੰਪਰਕ ਕਰਦਾ ਔਰ ਇਹ ਮੁੰਡੇ ਜਿਹੜੇ ਦਫ਼ਤਰਾਂ ਵਿੱਚ ਨਾਲ ਜਾ ਕੇ ਉਹਨਾਂ ਦਾ ਜਿਹੜਾ ਉਹ ਕੰਮ ਕਰਾਉਂਦੇ ਨੇ। ਔਰ ਅੱਗੇ ਵੀ ਪਿੰਡ ਵਾਸੀ, ਕਿਉਂਕਿ ਸਾਡਾ ਆਪਣਾ ਪਿੰਡ ਆ, ਸਾਡੇ ਆਪਣਾ ਭਾਈ ਭਾਈਚਾਰਾ, ਸਾਡਾ ਆਪਣਾ ਸਾਰੇ ਪਰਿਵਾਰ ਆ, ਔਰ ਅਸੀਂ ਸਾਡੀ ਤਰਜੀਹ ਹੋਊ ਵੀ ਕਿਸੇ ਨੂੰ ਵੀ ਕੋਈ ਵੀ ਕਮੀ ਪੇਸ਼ੀ ਜਿਹੜੀ ਉਹ ਨਾ ਆਵੇ ਔਰ ਘਰੇ ਬੈਠਿਆਂ ਹੀ ਸਾਰੀਆਂ ਸਹੂਲਤਾਂ ਜਿਹੜੀਆਂ ਇੱਥੇ ਮਿਲਣ।
ਪਿੰਡ, ਸ਼ਹਿਰ, ਕਸਬੇ ਤੋਂ ਸ਼ੁਰੂ ਹੋ ਕੇ ਵੱਡੇ ਸ਼ਹਿਰ, ਦੇਸ਼ਾਂ ਦਾ ਇੱਕ ਬਹੁਤ ਵੱਡਾ ਮਸਲਾ ਹੈ, ਉਹ ਹੈਗਾ ਨਸ਼ੇ ਦਾ ਮਸਲਾ। ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ, ਬੇਸ਼ੱਕ ਢਾਈ ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਨਸ਼ੇ ਦੇ ਮੁੱਦੇ ਨੂੰ ਲੈ ਕੇ ਵਾਅਦੇ ਵੀ ਬੜੇ ਕੀਤੇ ਗਏ ਸੀ। ਕਿਵੇਂ ਵੇਖਦੇ ਹੋ ਕਿ ਇੱਕ ਪਿੰਡ ਚੋਂ ਨਸ਼ਾ ਖਤਮ ਕਰਨ ਦੇ ਲਈ ਉਪਰਾਲੇ ਕੀ ਰਹਿਣੇ ਚਾਹੀਦੇ ਨੇ ਅਤੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਿਵੇਂ ਜਿਹੜਾ ਭਰੋਸੇ ਦੇ ਵਿੱਚ ਲੈ ਕੇ ਇਸ ਤੇ ਜਿਹੜਾ ਜ਼ੋਰ ਦਿੱਤਾ ਜਾਵੇਗਾ?
ਪਿਛਲੇ ਸਮੇਂ ਤੋਂ ਜਦੋਂ ਸਰਕਾਰ ਆਪਣੀ ਬਣੀ ਆ ਬਹੁਤ ਸਾਰੇ ਜਿਹੜੇ ਉਹ ਅ, ਜਿਹੜੇ ਅ, ਅ, ਆਪਣੇ ਵੱਡੇ ਜਿਹੜੇ ਤਸਕਰ ਆ, ਛੋਟੇ ਆ ਜਿਹੜੇ ਪੀਣ ਵਾਲੇ, ਉਹਨਾਂ ਨੂੰ ਫੜਿਆ ਬਹੁਤ ਵੱਡੀ ਤਾਦਾਦ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਮਾਨ ਸਾਹਿਬ ਦਾ ਆਇਆ ਵੀ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਸਾਡੇ ਜਿਹੜੇ ਬੱਚੇ ਆ, ਸਾਡੇ ਨੌਜਵਾਨ ਪੀੜ੍ਹੀ ਜਿਹੜੀ, ਇਹ ਇਹਨਾਂ ਨੂੰ ਖੇਡਾਂ ਵੱਲੇ ਲੈ ਕੇ ਜਾਣਾ।
ਜੀ,
ਅੱਜ ਤਾਂ ਹੀ ਪੰਜਾਬ ਦੇ ਵਿੱਚ ਉਹਨਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੇਡਾਂ ਵਤਨ ਅ, ਪੰਜਾਬ ਦੀਆਂ ਜਿਹੜਾ ਉਹ ਸ਼ੁਰੂ ਕਰਾਇਆ ਔਰ ਉਹਦੇ ਵਿੱਚ ਬਹੁਤ ਸਾਰਾ ਜਿਹੜੇ ਖਿਡਾਰੀ ਆ, ਤੁਸੀਂ ਦੇਖੋ ਵੀ ਵੱਡੇ ਵੱਡੇ ਸਾਰੇ ਜਿੰਨੇ ਵੀ ਹਾਕੀ ਦੀ ਟੀਮ ਆਪਣੀ ਜਿੱਤ ਕੇ ਆਈ ਸੀ, ਉਹਨਾਂ ਨੂੰ ਹਰ ਖਿਡਾਰੀ ਨੂੰ ਕਰੋੜ ਕਰੋੜ ਰੁਪਈਆ ਸੀਐਮ ਸਾਹਿਬ ਨੇ ਦਿੱਤਾ ਵੀ ਉਹਨਾਂ ਨੂੰ ਇਹ ਆ ਵੀ ਨਸ਼ਿਆਂ ਦੀ ਦਲਦਲ ਤੋਂ ਜਿਹੜਾ ਫਸਿਆ ਨੌਜਵਾਨ ਨਿਕਲ ਕੇ ਖੇਡਾਂ ਵੱਲੇ ਆਵੇ। ਸਟੇਡੀਅਮ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਬਣ ਰਹੇ, ਹੋਰ ਢਾਈ ਸਾਲਾਂ ਦੇ ਵਿੱਚ ਬਣ ਜਾਣਗੇ ਜਿੱਥੇ ਕਿਤੇ ਕਮੀ ਪੇਸ਼ੀ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਫਸੇ ਨੇ, ਉਹਨਾਂ ਨੂੰ ਅਵੇਅਰ ਕਰੀਏ। ਪਿੰਡ ਲੈਵਲ ਤੇ ਸਾਰਾ ਪੰਚਾਇਤ ਦਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਜੇ ਕੋਈ ਬੰਦਾ ਵੇਚਦਾ, ਉਹਨੂੰ ਉਹਨੂੰ ਇੱਕ ਦੋ ਵਾਰਾਂ ਵਾਰਨ ਕੀਤਾ ਜਾਵੇ ਵੀ ਤੂੰ ਬੰਦਾ ਬਣ ਜਾ, ਕਿਉਂਕਿ ਪਿੰਡ ਦੇ ਵਿੱਚ ਪਤਾ ਹੀ ਹੁੰਦਾ ਕਿਹੜਾ ਬੰਦਾ ਇਦਾਂ ਦਾ ਕੰਮ ਕਰਦਾ। ਸੋ ਸਾਡੀ ਇਹ ਤਰਜੀਹ ਰਹੂਗੀ। ਸਾ ਮੇਰੇ ਪਿੰਡ ਦੇ ਵੀ ਕਾਫੀ ਨੌਜਵਾਨ ਜਿਹੜੇ ਨਸ਼ੇ ਦੇ ਆਦੀ ਆ। ਸੋ ਮੇਰੀ ਵੀ ਕੱਲ੍ਹ ਦੇ ਵੀ ਸਾਥੀਆਂ ਨੇ ਸੁਝਾਅ ਦਿੱਤੇ ਸੀ ਔਰ ਮੇਰੀ ਵੀ ਦਿਲੀ ਇੱਛਾ ਵੀ ਯਾਰ ਮੇਰਾ ਪਿੰਡ ਜਿਹੜਾ ਉਹ ਜਿਹੜਾ ਡਰੱਗ ਫ੍ਰੀ ਹੋਵੇ, ਔਰ ਇਹ ਮੇਰੀ ਸਭ ਤੋਂ ਵੱਡੀ ਜ਼ਿੰਮੇਵਾਰੀ, ਕਿਉਂਕਿ ਉਹ ਕਿਸੇ ਦੇ ਉਹ ਵੀ ਸਾਡੇ ਬੱਚੇ ਆ, ਚਲੋ ਕੁਰਾਹੇ ਪਏ ਨੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ, ਬੇਨਤੀ ਕਰਾਂਗੇ, ਉਹਨਾਂ ਦੀ ਹਰ ਸੰਭਵ ਉਹਨਾਂ ਦੀ ਕੋਈ ਵੀ ਮੈਡੀਕਲ ਜਾਂ ਉਹਨਾਂ ਦੀ ਸਹਾਇਤਾ ਵੀ ਕਰਾਂਗੇ, ਫਾਈਨੈਂਸ਼ੀਅਲੀ ਵੀ ਉਹਨਾਂ ਦੀ ਸਹਾਇਤਾ ਕਰਾਂਗੇ। ਜੇ ਕਿਸੇ ਨੇ ਕੋਈ ਛੋਟਾ ਮੋਟਾ ਕੋਈ ਕਾਰੋਬਾਰ ਖੋਲ੍ਹਣਾ ਵੀ ਯਾਰ ਤੂੰ ਆ, ਤੇਰਾ ਅਸੀਂ ਸਪੋਰਟ ਕਰਦੇ ਹਾਂ, ਪਰ ਇਹਨੂੰ ਇਹ ਜਿਹੜਾ ਦਸਿਆ- ਨਸ਼ਾ ਇਹਨੂੰ ਛੱਡ ਤੇ ਅਸੀਂ ਤੇਰੀ ਫੁੱਲ ਸਪੋਰਟ ਕਰਦੇ ਹਾਂ। ਸੋ ਸਾਰਿਆਂ ਨੂੰ ਆਪਾਂ ਨੂੰ ਅੱਗੇ ਆਉਣਾ ਚਾਹੀਦਾ। ਇਹ ਤਾਂ ਹੀ ਨਸ਼ਾ ਜਿਹੜਾ ਨਸ਼ੇ ਦਾ ਕੋਹੜ ਪੰਜਾਬ ਆਪਣੇ ਨੂੰ ਲੱਗਾ, ਉਹ ਦੂਰ ਹੋਏਗਾ।
ਸਰਬਸੰਮਤੀ ਹੋਈ ਹੈ ਪੰਜਾਬ ਦੇ ਵਿੱਚ, ਬਹੁਤ ਸਾਰੇ ਪਿੰਡਾਂ ਸਰਬਸੰਮਤੀਆਂ ਜਿਹੜੀਆਂ ਹੋ ਰਹੀਆਂ ਨੇ। ਮੈਸੇਜ ਕੀ ਰਹੇਗਾ ਕਿ ਅ, ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਕੀ ਮੈਸੇਜ ਰਹੇਗਾ ਕਿ ਸਰਪੰਚੀ ਦੀਆਂ ਚੋਣਾਂ ਤਾਂ ਪੰਜ ਸਾਲ ਬਾਅਦ ਫੇਰ ਹੋਣੀਆਂ, ਇੱਕੋ ਪਿੰਡ ਦੇ ਵਿੱਚ ਰਹਿਣਾ, ਪਾਰਟੀ ਬਾਜ਼ੀਆਂ ਛੱਡ ਕੇ ਅਤੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਕੋਈ ਪਿੰਡ ਦੇ ਭਲੇ ਦੇ ਵਾਸਤੇ ਜਿਹੜਾ ਕੰਮ ਕੀਤਾ ਜਾਵੇ?
ਪਿੰਡ ਮੈਂ ਸਮਝਦਾ ਵੀ ਜਿਹੜੀ ਸਰਬਸੰਮਤੀ ਆ, ਕਈ ਪਿੰਡਾਂ ਦੇ ਵਿੱਚ ਦੇਖਿਆ, ਹੁਣ ਤੁਸੀਂ ਤੁਸੀਂ ਖਬਰਾਂ ਵੀ ਵੇਖੀਆਂ ਹੋਣੀਆਂ, ਕਈਆਂ ਥਾਵਾਂ ਤੇ ਕਰੋੜ ਕਰੋੜ ਰੁਪਏ ਦੀ ਬੋਲੀ ਹੋ ਗਈ ਆ, ਕੋਈ ਕਹਿੰਦਾ ਮੈਂ ਇੰਨਾ ਖਰਚਾ ਲਾ ਦੂੰ।
ਜੀ ਜੀ ਜੀ।
ਸੋ ਇੱਥੇ ਸਵਾਲ ਇਹ ਪੈਦਾ ਹੁੰਦਾ ਵੀ ਜੇ ਉਹ ਬੰਦਾ ਅੱਜ ਕਰੋੜ ਰੁਪਏ ਸਰਪੰਚੀ ਦੇ ਲਾ ਰਿਹਾ ਤੇ ਕੀ ਉਹ ਬੰਦਾ ਗ੍ਰਾਂਟ ਪਿੰਡ ਚ ਲਾਊਗਾ? ਨਹੀਂ। ਸੋ ਮੈਂ ਚਾਹੁ- ਮੈਂ ਹੁਣ ਵੀ ਤੁਹਾਡੇ ਚੈਨਲ ਦੇ ਜ਼ਰੀਏ ਸਾਰਿਆਂ ਨੂੰ ਇਹ ਸੁਝਾਅ ਦਿੰਦਾ ਵੀ ਪਿੰਡਾਂ ਦੇ ਵਿੱਚ ਆਪਸੀ ਭਾਈਚਾਰਾ ਕਾਇਮ ਰੱਖੋ, ਬਹਿ ਕੇ ਪਿੰਡ ਦਾ ਵਧੀਆ ਸਰਪੰਚ ਚੁਣੋ, ਪੰਚਾਇਤ ਵਧੀਆ ਬਣਾਓ, ਤਾਂ ਕਿ ਜਿਹੜੇ ਵਿਕਾਸ ਦੇ ਕੰਮ ਆ ਉਹ ਵਧੀਆ ਤਰੀਕੇ ਨਾਲ ਹੋ ਸਕਣ।
ਜੀ।
ਜੇ ਆਪਾਂ ਜ਼ਿਆਦਾ ਪੈਸਾ ਲਾਵਾਂਗੇ ਜੇਬ ਦੇ ਵਿੱਚੋਂ, ਕੋਈ ਵੀ ਬੰਦਾ ਲਾਊਗਾ, ਉਹਨੇ ਜਦੋਂ ਗ੍ਰਾਂਟ ਆਈ ਫਿਰ ਉਹਨੇ ਜਿਹੜਾ ਪਿਛਲੇ ਆਪਾਂ ਕੀ ਦੇਖਦੇ ਆ ਵੀ ਪਿਛਲੇ ਪਝੱਤਰ ਸਾਲਾਂ ਤੋਂ ਗਲੀਆਂ ਨਾਲੀਆਂ 'ਚ ਪਿੰਡਾਂ ਦੇ ਲੋਕ ਫਸੇ ਆ, ਉਹ ਪੁੱਟਣੀਆਂ ਇੱਟ- ਇੱਟਾਂ ਲਾਣੀਆਂ। ਉਹਦਾ ਕਾਰਨ ਇਹੀ ਆ ਵੀ ਜਿਹੜਾ ਅਹ, ਸਰਪੰਚੀ ਦੇ ਉੱਤੇ ਬਹੁਤ ਸਾਰਾ ਪੈਸਾ ਲੱਗਦਾ, ਫਿਰ ਉਹ ਕਿਤੇ ਨਾ ਕਿਤੇ ਦਿਲ ਬੰਦੇ ਦਾ ਬੇਈਮਾਨ ਹੋ ਜਾਂਦਾ ਵੀ ਜਿਹੜੇ ਪੈਸੇ ਲਾਏ ਆ ਉਹ ਗ੍ਰਾਂਟਾਂ ਦੇ, ਉਹ ਪੰਜਾਹ ਪੰਜਾਹ ਪਰਸੈਂਟ ਜਾਂ ਕਿੱਦਾਂ, ਉਹ ਵਿੱਚੋਂ ਫਿਰ ਬਸ ਧਾਂਦਲੀ ਹੁੰਦੀ, ਖਾਣ ਨੂੰ ਦਿਲ ਕਰਦਾ ਵੀ ਯਾਰ ਪਹਿਲਾਂ ਮੈਂ ਆਪਣੀ ਗ੍ਰਾਂਟ ਜਿਹੜੀ ਉਹ ਆਪਦੇ ਪੈਸੇ ਪੂਰੇ ਕਰ ਲਾਂ। ਆਹ ਚੱਕਰ ਕਰਕੇ ਉਹ ਵਿਕਾਸ ਕਿਤੇ ਨਾ ਕਿਤੇ ਅ, ਅਧੂਰੇ ਰਹਿ ਜਾਂਦੇ ਆ।
ਜੀ।
ਵੱਡਾ ਇਹ- ਇਹਦਾ ਕਾਰਨ ਇਹ ਵੀ ਹੈ।
ਜੀ ਚੀਮਾ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਨਵੇਂ ਚੁਣੇ ਸਰਪੰਚ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਸਰਕਾਰ ਵੀ ਜਿਹੜੀ ਹੈ ਉਹ ਸੱਤਾ ਦੇ ਵਿੱਚ ਆਪ ਸਰਕਾਰ ਹੈ, ਤਾਂ ਪਿੰਡ ਤੋਂ ਚੇਅਰਮੈਨ ਵੀ ਨਾਲ ਨੇ, ਕੀ ਵਿਕਾਸ ਰਹਿਣ ਵਾਲਾ ਹੈ, ਕੀ ਕਹਿਣਾ ਚਾਹੋਗੇ ਜੀ?
ਧੰਨਵਾਦ ਜੀ। ਸਭ ਤੋਂ ਪਹਿਲਾਂ ਤੇ ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ
ਵਿਕਾਸ ਇੱਦਾਂ ਕਿ ਸਰਕਾਰ ਦੇ ਵਿੱਚ ਸਾਡੇ ਚੀਮਾ ਸਾਹਿਬ ਨੇ ਸਭ ਤੋਂ ਵੱਧ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਵੱਧ ਗ੍ਰਾਂਟਾਂ ਦੇ ਗੱਫੇ ਸਾਡੇ ਪਿੰਡ ਨੂੰ ਦਿੱਤੇ ਜਾਣ, ਤਾਂ ਜੋ ਕਿ ਸਾਡੇ ਪਿੰਡ ਦਾ ਵਿਕਾਸ, ਸਾਡਾ ਪਿੰਡ ਹੈ ਕਿ ਪੰਜਾਬ ਦਾ ਇੱਕ ਮੋਹਰੀ ਪਿੰਡ ਬਣੇ, ਨੰਬਰ ਇੱਕ ਪਿੰਡ ਬਣਾਉਣਾ ਹੈ, ਜਿੱਥੋਂ ਤੱਕ ਵੀ ਜ਼ੋਰ ਲੱਗਾ।
ਜੀ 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 ਸਰਪੰਚ ਇਸ ਕਰਕੇ ਤਾਂ ਨਹੀਂ ਬਣੇ ਵੀ ਸਾਡੀ ਸਰਕਾਰ ਅਸੀਂ ਤਾਂ ਬਣੇ ਆ, ਤੇ ਜਾਂ ਫਿਰ ਪਿੰਡ ਦਾ ਵਿਕਾਸ ਹੈ ਮਨ ਦੇ ਵਿੱਚ ਕਿ ਹਿੰਡ ਨਹੀਂ ਪੁਗਾਈ, ਵਿਕਾਸ ਦੇ ਲਈ ਬਣੇ ਆ?
ਨਹੀਂ ਜੀ, ਹਿੰਡ ਹੁੰਡ ਦਾ ਇਹਦਾ ਕੋਈ ਚੱਕਰ ਨਹੀਂ ਆ।
ਜੀ।
ਇਹ ਆ ਕਿ ਵਿਕਾਸ ਕਰਨ ਵਾਸਤੇ ਪਿੰਡ ਵਿੱਚ ਬਣੇ।
ਜੀ।
ਇਹ ਭਾਜੀ ਹੁਣੀ ਚੇਅਰਮੈਨ ਸੀ ਤੇ ਫਿਰ ਸਾਡਾ ਵੀ ਦਿਲ ਕੀਤਾ ਕਿ ਚਲੋ ਸਿਆਸਤ ਦੇ ਵਿੱਚ ਆਈਏ ਤੇ ਤਾਂ ਜੋ ਕਿ ਪਿੰਡ ਲੋਕਾਂ ਦੀ ਸੇਵਾ ਕੀਤੀ ਜਾ ਸਕੇ।
ਜੀ। ਜੀ ਇੱਕ ਜੀ ਜੀ
ਸਰਪੰਚ ਬਣਨਾ ਜ਼ਰੂਰੀ ਆ। ਸੇਵਾ ਕਰਨ ਵਾਸਤੇ ਸਰਪੰਚ ਹੋਣਾ ਜ਼ਰੂਰੀ ਆ, ਉੱਦਾਂ ਸੇਵਾ ਨਹੀਂ ਹੁੰਦੀ।
ਮਨ ਦੇ ਵਿੱਚ ਕੀ ਰੀਝ ਹੈ ਕਿ ਯਾਰ ਜੇ ਮੈਂ ਸਰਪੰਚ ਬਣਦਾ, ਪਹਿਲਾਂ ਸਰਪੰਚ ਬਣਨ ਤੋਂ ਪਹਿਲਾਂ ਸੀ, ਉਹ ਵੀ ਜ਼ਰੂਰ ਦੱਸਿਓ ਕਿ ਕਿਹੜੇ ਪਿੰਡ ਦੇ ਵਿਕਾਸ, ਕਿਹੜਾ ਕੋਈ ਅਜਿਹਾ ਕੰਮ ਕਰਨਾ ਕਿ ਲੋਕ ਸਾਲਾਂ ਬੱਧੀ ਵੀ ਯਾਦ ਕਰਨ?
ਸਭ ਤੋਂ ਪਹਿਲਾਂ ਤੇ ਇੱਕ ਹੈ ਜੀ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਰੁਝਾਨ ਦੇਣਾ।
ਜੀ।
ਇਹਦੇ ਵਾਸਤੇ ਖੇਡ ਸਟੇਡੀਅਮ ਬਣਾਉਣਾ।
ਜੀ।
ਕੁਝ ਜੋ ਗਲੀਆਂ ਨਾਲੀਆਂ ਰਹਿ ਗਈਆਂ ਛੋਟੀਆਂ ਮੋਟੀਆਂ, ਉਹ ਰਹਿ ਗਈਆਂ, ਉਹ ਬਣਾਉਣੀਆਂ।
ਜੀ।
ਕੋਈ ਛੱਪੜਾਂ ਛੁੱਪੜਾਂ ਦਾ ਕੰਮ ਜਿਹੜਾ ਕੋਈ ਅਧੂਰਾ ਰਹਿ ਗਿਆ, ਸਟਰੀਟ ਲਾਈਟਾਂ ਲਾਉਣੀਆਂ, ਲਾਇਬ੍ਰੇਰੀ ਬਣਾਉਣੀ, ਸਕੂਲ ਅਪਗ੍ਰੇਡ ਕਰਾਉਣਾ, ਬੱਚੇ ਵੀ ਪਿੰਡ ਹੀ ਰਹਿ ਕੇ ਪੜ੍ਹ ਸਕਣ, ਇਹਦੇ ਵਾਸਤੇ ਫੁੱਲ ਜ਼ੋਰ ਲਾ ਰਹੇ ਹਾਂ।
ਜੀ। ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਕੇ। ਚੇਅਰਮੈਨ ਸਾਹਿਬ, ਅੰਤ ਵਿੱਚ ਜ਼ਰੂਰ ਦੱਸਿਓ ਕਿ ਗਲੀਆਂ ਨਾਲੀਆਂ ਟੋਭਿਆਂ ਛੱਪੜਾਂ ਨੂੰ ਛੱਡ ਕੇ ਕੀ ਫਿਰ ਜਿਹੜੀ ਹੈ ਨਜ਼ਰ ਰਹਿਣ ਵਾਲੀ ਕਿਹੜੇ ਕੰਮਾਂ ਤੇ?
ਨਜ਼ਰ ਇਹੀ ਹੈ ਪਹਿਲ ਦੇ ਆਧਾਰ ਤੇ ਅ, ਖੇਡ ਸਟੇਡੀਅਮ, ਡਿਸਪੈਂਸਰੀ, ਕਿਉਂਕਿ ਮਾਤੜ ਜਿਹੜੇ ਲੋਕ, ਜਿੱਦਾਂ ਸਾਡੀ ਸਰਕਾਰ ਹੁਣ ਮੁਹੱਲਾ ਕਲੀਨਿਕ ਬਣਾ ਰਹੀ, ਅਸੀਂ ਵੀ ਸਿਹਤ ਮੰਤਰੀ ਨੂੰ ਅਪੀਲ ਕਰਾਂਗੇ ਵੀ ਸਾਡੇ ਕੋਲ ਜਗ੍ਹਾ ਹੈ ਵੀ ਸਾਨੂੰ ਵੀ ਇੱਕ ਮੁਹੱਲਾ ਕਲੀਨਿਕ ਦਿੱਤਾ ਜਾਵੇ, ਤਾਂ ਕਿ ਜਿਹੜੇ ਵਿਚਾਰੇ ਗਰੀਬ ਲੋਕ ਨੇ, ਜਿਹੜੇ ਜਿਨ੍ਹਾਂ ਕੋਲ ਪੈਸਾ ਨਹੀਂ ਹੈਗਾ ਇਲਾਜ ਕਰਾਉਣ ਲਈ, ਉਹਨਾਂ ਦਾ ਇਲਾਜ ਫ੍ਰੀ ਹੋਵੇ।
ਜੀ ਜੀ। ਜੀ।
ਔਰ ਪਸ਼ੂਆਂ ਦਾ ਹਸਪਤਾਲ, ਮੈਂ ਇੱਥੋਂ ਤੱਕ ਵੀ ਸਾਡੀ ਬੈਂਕ ਹੈ ਸਾਡੇ ਪਿੰਡ ਦੀ, ਉਹ ਪੱਟੀ ਸ਼ਹਿਰ ਚਲ ਗਈ ਹੈ। ਮੈਂ ਕੋਸ਼ਿਸ਼ ਰਹੂਗੀ ਵੀ ਬੈਂਕ ਜਿਹੜੀ ਸਾਡੇ ਪਿੰਡ ਦੀ ਪੰਜਾਬ ਨੈਸ਼ਨਲ ਬੈਂਕ ਆ, ਉਹ ਸਾਡੇ ਪਿੰਡ 'ਚ ਹੀ ਆਵੇ, ਇੱਥੇ ਸਹੂਲਤਾਂ ਮਿਲਣ ਹਨਾ ਲੋਕਾਂ ਨੂੰ।
ਜੀ। ਜੀ।
ਔਰ ਹੋਰ ਵੀ ਜਿੱਦਾਂ ਸਟਰੀਟ ਲਾਈਟਾਂ ਸਰਪੰਚ ਸਾਹਿਬ ਨੇ ਕਿਹਾ ਵਾ, ਅੱਜ ਲੋੜ ਆ ਜਿੱਦਾਂ ਥੋੜਾ ਜਿਹਾ ਸੀਸੀਟੀਵੀ ਕੈਮਰੇ, ਜਿੰਨੀਆਂ ਵੀ ਵੱਧ ਤੋਂ ਵੱਧ ਅ, ਵਿਕਾਸ ਜਿਹੜਾ ਨਾ ਉਹ ਪਹਿਲ ਦੇ ਆਧਾਰ ਤੇ ਵਧੀਆ ਕਰਾਵਾਂਗੇ ਔਰ ਬਾਬਾ ਮਿਹਰ ਕਰੇ।
ਜੀ। ਬਹੁਤ ਬਹੁਤ ਧੰਨਵਾਦ।
ਚੜ੍ਹਦੀ ਕਲਾ।
ਸੋ ਇਹ ਸਨ ਪੱਟੀ ਹਲਕੇ ਦੇ ਪਿੰਡ ਚੀਮਾ ਕਲਾਂ ਤੋਂ ਚੇਅਰਮੈਨ ਸਰਦਾਰ ਰਣਜੀਤ ਸਿੰਘ ਜੀ ਚੀਮਾ ਤੇ ਉਹਨਾਂ ਦੇ ਵੱਲੋਂ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਨਿਯੁਕਤ ਹੋਏ ਸਰਪੰਚ ਜਗਰੂਪ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਸਾਡਾ ਟੀਚਾ ਜਿਹੜਾ ਹੈ, ਉਹ ਇਹੀ ਰਹਿਣ ਵਾਲਾ ਕਿ ਪਿੰਡ ਦਾ ਵਿਕਾਸ ਹੋਵੇ ਅਤੇ ਪਿੰਡ ਦੇ ਨੌਜਵਾਨ ਨਸ਼ਿਆਂ ਦੇ ਵਿੱਚੋਂ ਨਿਕਲ ਕੇ ਖੇਡਾਂ ਦੇ ਵੱਲ ਆਉਣ, ਤੇ ਸਾਡੇ ਜਿਹੜੇ ਉਪਰਾਲੇ ਆ ਉਹ ਇਹੀ ਰਹਿਣਗੇ ਕਿ ਪਿੰਡ ਦਾ ਕੋਈ ਭਲਾ ਹੋ ਸਕੇ। ਮਾਨ ਸਰਕਾਰ ਦੀ ਚੇਅਰਮੈਨਾਂ ਦੀ ਜੁੰਡਲੀ ਦੇ ਵਿੱਚੋਂ ਇੱਕ ਚੇਅਰਮੈਨ ਰਣਜੀਤ ਸਿੰਘ ਜੀ ਚੀਮਾ ਮਾਝੇ ਦੀ ਧਰਤੀ ਬਾਰਡਰ ਬੈਲਟ ਤੋਂ ਸਾਡੇ ਨਾਲ ਬਣੇ ਸੀਗੇ, ਗੱਲਬਾਤ ਕੀਤੀ ਅਸੀਂ। ਬਹੁਤ ਬਹੁਤ ਧੰਨਵਾਦ, ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।